ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਮੰਡੀ ਡੱਬਵਾਲੀ ਪਹੁੰਚ ਚੁੱਕੇ ਆ, ਟੌਪ ਟੌਪ ਦੀਆਂ ਮਹੀਆਂ ਤੇ ਟੌਪ ਟੌਪ ਦੇ ਨਗੀਨੇ ਜੋ ਤੁਹਾਨੂੰ ਵਿਖਾਉਣੇ ਆ। ਲੋਹੀ ਝੋਟੀ ਪਹਿਲਾ ਸੂਆ ਬਾਈ ਹੁਣੀ ਲੈ ਕੇ ਆਏ ਆ, ਕੋਈ ਹਫ਼ਤੇ ਦੇ ਅੰਦਰ ਬਾਹਰ ਦਾ ਸਮਾਂ ਹੋ ਗਿਆ ਸੂਈ ਨੂੰ। ਬਾਕੀ ਦੁੱਧ ਬਾਅਦ ਮੁੱਲ ਪੁੱਛਦੇ ਆ, ਰਿਕੁਐਸਟ ਕਰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਠੀਕ ਆ ਜੀ, ਤੇ ਆਓ ਬਾਕੀ ਡਿਟੇਲ ਲੈ ਕੇ ਤੁਹਾਡੇ ਤਾਈਂ ਸਾਂਝੀ ਕਰੀਏ।
ਇੱਥੇ ਆ।
ਹਾਂਜੀ, ਉਹ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਜੇ?
ਹਾਂ ਠੀਕ ਜੀ।
ਅੱਛਾ, ਵਪਾਰ ਲੈਣ ਦਾ ਕਾਰੋਬਾਰ ਏ?
ਹਾਂਜੀ।
ਠੀਕ ਹੈ ਜੀ, ਕੀ ਨਾਂ ਏ?
ਜਸਵੀਰ ਸਿੰਘ ਜੀ, ਫੁੱਲੂ ਖੇੜਾ।
ਪਿੰਡ? ਠੀਕ ਹੈ ਜੀ, ਤੇ ਮੋਬਾਈਲ ਨੰਬਰ?
ਮੈਂ ਅਠਾਨਵੇਂ ਇੱਕ ਸਤਵੰਜਾ ਸੱਠ ਸੱਤ ਸੌ ਦੋ।
ਠੀਕ ਹੈ ਜੀ, ਤੇ ਸੂਆ ਕਿੰਨਵਾਂ ਏ?
ਪਹਿਲਾ ਵਿਆਹ ਵਿਆਹੀ ਹੈ,
ਠੀਕ, ਕਿੰਨੇ ਦਿਨ ਦਾ ਸਮਾਂ ਆ ਗਿਆ ਸੂਈ ਨੂੰ?
ਅੱਠ ਦਿਨਾਂ ਦੀ ਵਿਆਹੀ ਹੈ ਜੀ।
ਠੀਕ ਹੈ ਜੀ, ਤੇ ਦੁੱਧ ਕਿੰਨਾ ਪੱਕਾ?
ਦੁੱਧ ਦਸ ਕਿਲੋ ਹੁਣ ਪੱਕਾ ਜੀ।
ਠੀਕ ਹੈ, ਤੋਰ ਕੇ ਮਾੜੀ ਜੀ, ਤੋਰ ਕੇ ਵਿਖਾਈਏ ਆਪਣੇ ਭੈਣ ਭਰਾਵਾਂ ਨੂੰ। ਲਓ ਜੀ, ਦਸ ਕਿਲੋ ਦੁੱਧ ਆਂਦੇ ਆ ਤੇ ਅੱਠ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਪਹਿਲੇ ਸੂਵੇ ਜੋ ਲੋਹੀ ਦੇ ਵਿੱਚ ਪੱਖ ਰੱਖਦੀ ਏ, ਸੋਹਣੀ ਏ, ਰਿੰਗੀ ਸਿੰਗੀ ਲੱਗੀ ਏ ਤੇ ਝੋਟੀ ਦੀ। ਬਾਕੀ ਮੁੱਲ ਪੁੱਛਦੇ ਕੀ ਕਰਦੇ ਨੇ ਤੇ ਬਾਕੀ ਡਿਟੇਲ ਲਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਿਉਂਕਿ ਫੇਰ ਹੀ ਪਤਾ ਲੱਗਦਾ ਨਰਕ ਪਰਖ ਦਾ ਕੀ ਦੁੱਧ ਵਾ ਤੇ ਕੀ ਡਿਟੇਲ ਦੱਸੀ ਏ। ਤੇ ਕੀ ਲੈ ਦੇ ਕਰਤਾ।
ਇਹਦਾ ਮੁੱਲ ਇੱਕ ਚਾਲੀ ਹੈ ਜੀ, ਜਦੋਂ ਕੋਈ ਲੈਣ ਦੇਣ ਕਰੂਗਾ ਇੱਕ ਤੀਹ ਦੀ ਛੱਡ ਜਾਂਗੇ, ਹੋਰ ਵੀ ਮਾਨਤਾਨ ਹੋ ਜੂਗਾ।
ਹੋਰ ਕੋਈ ਮਾਨਤਾਨ? ਪੰਜ ਦਾ ਹੋਰ ਕਰ ਹੋ ਜੂ, ਪੰਜੀ ਦੀ ਦੇ ਦਾਂਗੇ, ਇੱਕ ਪੰਜੀ ਦੀ।
ਹਾਂਜੀ ਹੋ ਜੂਗਾ। ਹੈਂ? ਨਾ ਨਾ ਜੀ, ਇੱਕ ਚਾਲੀ ਮੁੱਲ ਹੈ, ਇੱਕ ਤੀਹ ਆਖਦੇ ਆ, ਉਹ ਤੀਹ ਚੋਂ ਮਾਨਤਾਨ ਹੋ ਜੂਗਾ।
ਠੀਕ ਆ, ਕਿੰਨਾ ਕਰ ਦਾਂਗੇ?
ਕਿਵੇਂ
ਕਿੰਨਾ ਮਾਨਤਾਨ ਹੋਰ ਕਰ ਦਾਂਗੇ ਤੀਹ ਚੋਂ?
ਮਾਨਤਾਨ ਕਰ ਦਿਆਂਗੇ ਖੁਸ਼ੀ ਨਾਲ।
ਕਰ ਦਿਆਂਗੇ ਮਾਨ।
ਠੀਕ ਠੀਕ ਹੈ, ਠੀਕ ਹੈ। ਤੇ ਲਓ ਭਾਈ, ਨਰਕ ਪਰਖ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ। ਤੇ ਫੋਨ ਨੰਬਰ ਬਾਈ ਦਾ ਉੱਪਰ ਚੱਲਦਾ ਹੋਊਗਾ। ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ।